ਨਮਸਕਾਰ। ਜਿਸ ਤਰ੍ਹਾਂ ਆਪਾਂ ਰੂਟੀਨ ਦੇ ਵਿੱਚ ਕਿਸੇ ਨਾ ਕਿਸੇ ਡਿਜ਼ੀਜ਼ ਤੇ ਹਰ ਹਫਤੇ ਕੋਈ ਨਾ ਕੋਈ ਟਾਕ ਕਰਦੇ ਹਾਂ, ਗੱਲ ਕਰਦੇ ਹਾਂ। ਬੇਸਿਕਲੀ ਅੱਜ ਸਾਡੇ ਡਾਕਟਰ ਸਾਹਿਬ ਨੇ ਡਾਕਟਰ ਜੋਤੀ ਠਾਕੁਰ ਜੀ, MD medicine, ਤੇ ਅੱਜ ਅਸੀਂ ਡਿਸਕਸ ਕਰਾਂਗੇ ਸ਼ੂਗਰ ਬਾਰੇ। ਬੇਸਿਕਲੀ ਸ਼ੂਗਰ ਦੇ ਵਿੱਚ ਡਾਕਟਰ ਸਾਹਿਬ, ਆਮ ਲੋਕਾਂ ਦੀ ਧਾਰਨਾ ਇਹ ਹੁੰਦੀ ਵੀ ਜਿਵੇਂ ਸ਼ੂਗਰ ਜੇ 300 ਹੈ, 150 ਹੈ, 100 ਹੈ ਜਾਂ 500 ਹੈ, ਜੇ ਉਹਨਾਂ ਦੀ ਸ਼ੂਗਰ 250 ਵੀ ਆਉਣ ਲੱਗ ਜੇ ਨਾ ਮੈਮ, ਫਿਰ ਵੀ ਉਹਨਾਂ ਨੂੰ ਐਂ ਲੱਗਦਾ ਵੀ ਹੁਣ ਠੀਕ ਹੈ, ਕੋਈ ਬਹੁਤੀ ਬੜੀ ਗੱਲ ਨਹੀਂ, ਹੁਣ ਨੋਰਮਲ ਹੈ ਸੀ। ਤੇ ਜਿਵੇਂ ਤੁਸੀਂ ਤਾਂ ਜਾਣਦੇ ਹੋ ਵੀ ਕਿਸੇ ਦੇ ਕੋਈ ਕਿਡਨੀ ਖਰਾਬ ਹੋ ਜਾਂਦੀ ਹੈ, ਕਿਸੇ ਨੂੰ ਨਾਲ ਮਤਲਬ ਕਿ ਹੋਰ ਕੋਈ ਡਿਜ਼ੀਜ਼ ਆਉਣੀ ਸ਼ੁਰੂ ਹੋ ਜਾਂਦੀ ਹੈ ਜਾਂ ਪੇਸ਼ੈਂਟ ਦਾ weight lose ਹੋ ਜਾਂਦਾ। ਕਿੱਥੇ ਕਿੱਥੇ ਮੈਮ ਪੇਸ਼ੈਂਟ ਨੂੰ ਸ਼ੂਗਰ ਦਾ ਧਿਆਨ ਰੱਖਣਾ ਚਾਹੀਦਾ?
ਜੀ, ਸਭ ਤੋਂ ਪਹਿਲਾਂ ਤਾਂ ਨਮਸਕਾਰ ਸਾਰਿਆਂ ਨੂੰ। ਮੈਂ ਡਾਕਟਰ ਜੋਤੀ ਠਾਕੁਰ। ਸ਼ੂਗਰ ਦੇ ਪੇਸ਼ੈਂਟਸ ਆਪਾਂ ਦੇਖ ਰਹੇ ਹਾਂ ਡੇ ਬਾਈ ਡੇ ਬਹੁਤ ਜ਼ਿਆਦਾ ਵੱਧ ਰਹੇ ਨੇ ਐਂਡ ਇਹ ਸਭ ਤੋਂ ਇਹੋ ਜਿਹੀ ਪ੍ਰੋਬਲਮ ਹੈ ਜਿਹੜੇ ਲੋਕ ਸਭ ਤੋਂ ਜ਼ਿਆਦਾ ਇਗਨੋਰ ਕਰਦੇ ਨੇ ਸਰ, ਕਿ ਮਤਲਬ ਉਹਨਾਂ ਨੂੰ ਲੱਗਦਾ ਹੀ ਨਹੀਂ ਹੈ, because ਕੁਝ ਪੇਸ਼ੈਂਟਸ ਇੱਦਾਂ ਦੇ ਹੁੰਦੇ ਆ ਜਿਹੜੇ ਸਿਰਫ ਆਪਾਂ ਨੂੰ ਨਾਰਮਲ ਸਕਰੀਨਿੰਗ 'ਤੇ ਪਤਾ ਲੱਗਦਾ, ਉਹ ਆਉਂਦੇ ਕਿਸੇ ਹੋਰ ਪ੍ਰੋਬਲਮ ਨਾਲ ਹੈ ਅਤੇ ਆਪਾਂ ਸ਼ੂਗਰ ਚੈੱਕ ਕਰਵਾਉਂਦੇ ਹਾਂ, ਨਿਕਲਦੀ ਹੈ 250, 300, 400, 500, ਅਤੇ ਉਹ ਕਹਿੰਦੇ ਆ ਜੀ ਸਾਨੂੰ ਤਾਂ ਕੁਛ ਬਾਹਰੋਂ ਫੀਲ ਨਹੀਂ ਹੁੰਦਾ, ਤਾਂ ਉਹ ਰੈਡੀ ਨਹੀਂ ਹੁੰਦੇ, ਅਸੈਪਟ ਨਹੀਂ ਕਰਦੇ ਆਪਣੀ ਪ੍ਰੋਬਲਮ ਨੂੰ ਅਤੇ ਨਾ ਹੀ ਦਵਾਈ ਲੈਣ ਲਈ ਐਡਮਿਟ ਹੁੰਦੇ ਆ ਕਿ ਹਾਂ ਆਪਾਂ ਨੂੰ ਜ਼ਰੂਰੀ ਹੈ ਕਿਉਂਕਿ ਸਾਨੂੰ ਕੁਛ ਫੀਲ ਨਹੀਂ ਹੋ ਰਿਹਾ।
ਹਾਂ ਬਿਲਕੁਲ ਬਿਲਕੁਲ ਹਾਂ। ਹੂੰ ਹੂੰ
ਬਟ ਇਹ ਕੀ ਹੈ ਕਿ ਇਹ ਸ਼ੂਗਰ ਤੁਹਾਨੂੰ ਬਾਹਰ ਦੇ ਸਿੰਪਟਮਸ ਜਿਹੜੇ ਬਾਅਦ 'ਚੋਂ ਆਉਣੇ ਸ਼ੁਰੂ ਹੁੰਦੇ ਆ, ਸਭ ਤੋਂ ਪਹਿਲਾਂ ਪੇਸ਼ੈਂਟ ਦੇ ਅੰਦਰੋਂ ਜੋ ਇਹ ਔਰਗਨਸ ਨੂੰ ਅਫੈਕਟ ਕਰਨਾ ਸ਼ੁਰੂ ਹੋ ਜਾਂਦੀ ਹੈ, ਉਹ ਅਰਲੀ ਸਟੇਜਿਸ ਤੋਂ ਉਹ ਕੰਮ ਆਪਣਾ ਸ਼ੁਰੂ ਕਰ ਦਿੰਦੀ ਹੈ ਔਰ ਪੇਸ਼ੈਂਟ ਨੂੰ ਜਦੋਂ ਤੱਕ ਪਤਾ ਲੱਗਦਾ ਉਹ ਬਹੁਤ ਲੇਟ ਹੋ ਚੁੱਕਿਆ ਹੁੰਦਾ, ਜਦ ਤੱਕ ਪੇਸ਼ੈਂਟ ਨੂੰ ਕੰਪਲੀਕੇਸ਼ਨਸ ਆਉਣੀਆਂ ਸ਼ੁਰੂ ਹੋ ਜਾਂਦੀਆਂ। ਸੋ ਰੂਟੀਨ ਸਕਰੀਨਿੰਗ ਬਹੁਤ ਜ਼ਿਆਦਾ ਜ਼ਰੂਰੀ ਹੈ ਤਾਂ ਕਿ ਜੋ ਉਦੋਂ ਵੀ ਆਪਾਂ ਆਪਣੇ ਰੂਟੀਨ ਦੇ ਵਿੱਚ ਇੱਕ ਈਅਰਲੀ ਐਟਲੀਸਟ ਆਪਾਂ ਨੂੰ ਸ਼ੂਗਰ ਮੋਨੀਟਰਿੰਗ ਕਰਵਾਉਣੀ ਹੀ ਚਾਹੀਦੀ ਹੈ। ਅਗਰ ਉਹਨਾਂ ਦੇ ਲੈਵਲਸ ਜਿਹੜੇ ਹੈਗੇ ਹੈ ਉਹ ਫਾਸਟਿੰਗ ਜੋ ਆਪਣੇ ਕਿ ਖਾਲੀ ਪੇਟ ਵਾਲੀ ਸ਼ੂਗਰ ਦੇ ਲੈਵਲ 100 ਤੋਂ 125 ਦੇ ਵਿੱਚ ਹੋਣੇ ਚਾਹੀਦੇ ਹੈ, 100 ਤੋਂ ਨੀਚੇ ਫਾਸਟਿੰਗ ਹੋਣੀ ਚਾਹੀਦੀ ਹੈ। 100 ਤੋਂ 125 ਦੇ ਵਿੱਚ ਵੀ ਆਉਂਦੇ ਆ ਤਾਂ ਉਹ ਵੀ ਆਪਾਂ ਕਹਿੰਦੇ ਹਾਂ ਕਿ ਪ੍ਰੀ ਡਾਇਬਟਿਕਸ ਨੇ, ਉਹ ਅੱਗੇ ਜਾ ਕੇ ਡਾਇਬਟਿਕ ਹੋ ਸਕਦੇ ਨੇ। ਤਾਂ ਆਪਾਂ ਉਸ ਹੀ ਪੁਆਇੰਟ 'ਤੇ ਪੇਸ਼ੈਂਟ ਨੂੰ ਗਾਈਡ ਕਰ ਸਕਦੇ ਹਾਂ ਕਿ ਐਟਲੀਸਟ ਤੁਸੀਂ ਆਪਣੀ ਡਾਈਟ 'ਤੇ ਧਿਆਨ ਦਿਓ, ਲਾਈਫ ਸਟਾਈਲ ਮੋਡੀਫਾਈ ਕਰੋ ਅਤੇ ਆਪਾਂ ਬਚਾ ਸਕਦੇ ਹਾਂ। ਔਰ 125 ਤੋਂ ਉੱਪਰ ਆ ਜਾਂਦੀ ਹੈ ਤਾਂ ਉਹ ਡਾਇਬਟਿਕ ਹੈ ਨਹੀਂ, ਅਤੇ ਉਸ ਤੋਂ ਇਲਾਵਾ ਆਪਾਂ ਫਿਰ ਬਾਕੀ ਸ਼ੂਗਰ ਮੋਨੀਟਰਿੰਗ ਕਰਦੇ ਹਾਂ ਖਾਣਾ ਖਾਣ ਤੋਂ ਬਾਅਦ ਐਂਡ 3 ਮਹੀਨੇ ਵਾਲੀ ਸ਼ੂਗਰ ਚੈੱਕ ਕਰਦੇ ਹਾਂ ਅਤੇ ਅਕੋਰਡਿੰਗਲੀ ਉਹਨਾਂ ਨੂੰ ਗਾਈਡ ਕਰਦੇ ਹਾਂ ਕਿ ਤੁਹਾਨੂੰ ਟਰੀਟਮੈਂਟ ਲੈਣਾ ਚਾਹੀਦਾ ਹੈ, ਜੋ ਕਿ ਬਹੁਤ ਜ਼ਰੂਰੀ ਹੈ ਸਰ।
ਮੈਮ, ਜਿਵੇਂ ਕਿਸੇ ਦੀ ਸ਼ੂਗਰ ਮਤਲਬ 160 ਹੈ ਜਾਂ ਕਈ ਵਾਰੀ ਕਿਸੇ ਦੀ 250 ਹੈ, ਕਈ ਲੋਕ ਕੀ ਮੈਮ, ਜਿਵੇਂ ਤੁਸੀਂ ਕਿਸੇ ਨੂੰ ਟਰੀਟਮੈਂਟ ਦੇ ਵੀ ਦਿੱਤਾ, ਪੇਸ਼ੈਂਟ ਦੀ ਸ਼ੂਗਰ ਨਹੀਂ ਕੰਟਰੋਲ ਹੋ ਰਹੀ, ਕਿ ਲੋਕ ਡਰਦੇ ਬਹੁਤ ਹੈ ਵੀ ਜੀ ਇੰਜੈਕਸ਼ਨ ਨਹੀਂ ਮੈਂ ਲਵਾਉਣਾ, ਮੈਨੂੰ ਸ਼ੂਗਰ ਦਾ ਇੰਜੈਕਸ਼ਨ ਲੱਗ ਜਾਊਗਾ।
ਜੀ। ਹੂੰ। ਜੀ ਸਰ। ਹੂੰ। ਜੀ ਜੀ ਸਰ। ਹੂੰ।
ਇਹ ਕੀ ਮੈਮ ਲਾਉਣਾ ਜ਼ਰੂਰੀ ਹੁੰਦਾ ਜਾਂ ਕਿ ਇਹ ਤੋਂ ਬਗੈਰ ਚੱਲ ਜਾਂਦਾ ਕਈ ਵਾਰੀ ਕੰਮ?
ਸਰ, ਸਭ ਤੋਂ ਪਹਿਲਾਂ ਤਾਂ ਜਿਹੜੇ ਆਪਣੇ ਐਟਮੋਸਫੇਅਰ ਦੇ ਵਿੱਚ ਜਾਂ ਆਪਣੇ ਸੁਸਾਇਟੀ ਦੇ ਵਿੱਚ ਕੀ ਹੈ ਕਿ ਪੇਸ਼ੈਂਟ ਇੱਕ ਚੀਜ਼ ਤਾਂ ਫੋਲੋ ਕਰ ਲੈਂਦੇ ਹੈ, ਬਟ ਸ਼ੂਗਰ ਕੰਟਰੋਲ ਕਰਨ ਲਈ ਸਾਨੂੰ ਆਪਣੇ ਵੀ ਮਨ ਦਾ ਉਹ ਹੋਣਾ ਚਾਹੀਦਾ ਕਿ ਆਪਾਂ ਕੰਟਰੋਲ ਕਰਨੀ ਹੈ। ਲੋਕ ਕੀ ਕਰਦੇ, ਡਾਈਟ ਭਾਵੇਂ ਲੈ ਲੈਂਦੇ, ਮਤਲਬ ਡਰੱਗਸ ਭਾਵੇਂ ਲੈ ਲੈਂਦੇ ਆ, ਬਟ ਡਾਈਟ ਦਾ ਧਿਆਨ ਰੱਖਦੇ ਹੀ ਨਹੀਂ ਹੈ।
ਹਾਂ, ਬਿਲਕੁਲ ਸਹੀ ਗੱਲ ਹੈ।
ਜੋ ਸ਼ੂਗਰ ਲਈ ਹੈ, ਉਹ ਕੋਲੈਬੋਰੇਟਿਵ ਕੇਅਰ ਮੰਗਦੀ ਹੈ ਕਿ ਆਪਾਂ ਨੂੰ ਸਾਰੀਆਂ ਚੀਜ਼ਾਂ 'ਤੇ ਧਿਆਨ ਦੇਣਾ ਪੈਣਾ। ਸਭ ਤੋਂ ਪਹਿਲਾਂ ਆਪਾਂ ਨੂੰ ਆਪਣੀ ਡਾਈਟ ਤੋਂ ਹੀ ਸਟਾਰਟ ਕਰਨਾ ਪਏਗਾ ਕਿ ਅਗਰ ਆਪਾਂ ਡਾਈਟ ਕੰਟਰੋਲ ਕਰਦੇ ਹਾਂ, ਔਰ ਦੂਸਰਾ ਜਿੱਦਾਂ ਪੇਸ਼ੈਂਟ ਨੂੰ ਦਿੰਦੇ ਪਏ ਆ ਡਰੱਗਸ, ਕਈ ਵਾਰੀ ਉਹ ਪੇਸ਼ੈਂਟ ਉੱਦਾਂ ਲੈਂਦੇ ਹੀ ਨਹੀਂ ਹੈ ਆਪਣੇ ਹਿਸਾਬ ਨਾਲ ਹੀ, ਅੱਜ ਤਾਂ ਮੈਨੂੰ ਨਹੀਂ ਫੀਲ ਹੋ ਰਿਹਾ ਜਾਂ ਅੱਜ ਮੈਨੂੰ ਲੋ ਫੀਲ ਹੋ ਰਿਹਾ, ਮੇਬੀ ਮੇਰੀ ਸ਼ੂਗਰ ਘਟੀ ਹੋਵੇ, ਬਿਨਾਂ ਚੈੱਕ ਕੀਤੇ ਉਹ ਆਪਣੀਆਂ ਡੋਜ਼ਿਸ ਮਿਸ ਕਰਦੇ ਨੇ। ਤਾਂ ਸਭ ਤੋਂ ਪਹਿਲਾਂ ਤਾਂ ਇਹ ਦੇਖਣਾ ਬਹੁਤ ਜ਼ਰੂਰੀ ਹੈ ਕਿ ਪੇਸ਼ੈਂਟ ਆਪਣੀ ਡਰੱਗਸ ਜਿਹੜੀਆਂ ਹੈਗੀਆਂ ਉਹ ਲੈ ਵੀ ਰਿਹਾ ਜਿੱਦਾਂ ਪ੍ਰਿਸਕ੍ਰਾਈਬ ਕੀਤੀਆਂ ਹੋਈਆਂ ਨੇ। ਔਰ ਉਸ ਤੋਂ ਬਾਅਦ ਸਾਡੇ ਕੋਲ ਐਡ ਔਨ ਡਰੱਗਸ ਹੁੰਦੀਆਂ ਨੇ, ਆਪਾਂ ਕਰ ਸਕਦੇ ਹਾਂ।
ਠੀਕ ਹੈ।
ਆਪਾਂ ਇੱਕ ਕਲਾਸ ਐਡ ਕੀਤੀ ਹੈ, ਉਸ ਦੇ ਨਾਲ ਨਹੀਂ ਕੰਟਰੋਲ ਹੈ, ਉਹਦੀ ਮੈਕਸੀਮਮ ਡੋਜ਼ ਤੱਕ ਜਾ ਸਕਦੇ ਹਾਂ। ਉਹ ਪੇਸ਼ੈਂਟ ਦੇ ਟੈਸਟ ਦੇਖ ਕੇ ਡਿਸਾਈਡ ਹੁੰਦਾ ਕਿ ਉਹਨਾਂ ਦੇ ਕਿਡਨੀ ਫੰਕਸ਼ਨ ਟੈਸਟ ਜਾਂ ਲੀਵਰ ਫੰਕਸ਼ਨ ਟੈਸਟ ਜਾਂ ਜੋ ਵੀ ਅਦਰ ਟੈਸਟ ਨੇ ਉਹ ਠੀਕ ਹੈ, ਤਾਂ ਆਪਾਂ ਡਿਪੈਂਡਿੰਗ ਅਪੋਨ that ਆਪਾਂ ਅਲੱਗ-ਅਲੱਗ ਕਲਾਸਿਸ ਦੀਆਂ ਡਰੱਗਸ ਐਡ ਔਨ ਕਰ ਸਕਦੇ ਹਾਂ। ਹਾਂ, ਅਗਰ ਫਿਰ ਵੀ ਪੇਸ਼ੈਂਟ ਦਾ ਸ਼ੂਗਰ ਨਹੀਂ ਕੰਟਰੋਲ ਹੈ, ਫਿਰ ਸਾਨੂੰ ਅਦਰ ਫੈਕਟਰਸ ਦੇਖਣੇ ਪੈਂਦੇ ਆ ਕਿ ਕਿੱਥੇ ਕਿਸ ਚੀਜ਼ ਦੀ ਦਿੱਕਤ ਹੈਗੀ ਹੈ। ਤਾਂ ਫਿਰ ਅਗਰ ਨਹੀਂ ਕੰਟਰੋਲ ਹੁੰਦੀ ਤਾਂ ਐਂਡ ਰਿਜ਼ੋਰਟ ਤਾਂ ਇਨਸੂਲਿਨ ਹੀ ਹੈ, ਅਤੇ ਉਹ ਫਿਰ ਲਗਾ ਕੇ ਹੀ ਆਪਾਂ ਨੂੰ ਪੇਸ਼ੈਂਟ ਕੰਟਰੋਲ ਕਰ ਸਕਦਾ।
ਹਾਂ, ਮਤਲਬ ਡਿਪੈਂਡਸ ਔਨ ਪੇਸ਼ੈਂਟ ਹੈ ਨਾ, ਸਾਰਿਆਂ ਦਾ ਜ਼ਰੂਰੀ ਨਹੀਂ ਹੈ ਜਿਵੇਂ।
ਜੀ ਬਿਲਕੁਲ ਸਰ। ਨਹੀਂ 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 ਸਰ, ਇਹ ਡਿਪੈਂਡ ਕਰਦਾ ਪੇਸ਼ੈਂਟ 'ਤੇ ਕਿ ਸਮਟਾਈਮਸ ਇੱਕ ਤਾਂ ਚਲੋ ਜਿਹੜੇ ਟਾਈਪ 1 ਨੇ ਉਹਨਾਂ ਨੂੰ ਤਾਂ ਆਪਾਂ ਨੂੰ ਇਨਸੂਲਿਨ ਹੀ ਦੇਣੀ ਪਏਗੀ, ਉਹਨਾਂ 'ਚ ਤਾਂ ਇਨਸੂਲਿਨ ਬਣਦੀ ਹੀ ਨਹੀਂ ਹੈ।
ਹਾਂ ਹਾਂ
ਜਿਹੜੇ ਬੱਚੇ ਆਉਂਦੇ ਨੇ ਆਪਣੇ ਕੋਲ, ਉਹਨਾਂ 'ਚ ਤਾਂ ਇਨਸੂਲਿਨ ਬਣਦੀ ਨਹੀਂ ਅਤੇ ਉਹਨਾਂ ਨੂੰ ਤਾਂ ਦੇਣੀ ਪਏਗੀ।
ਹਾਂਜੀ।
ਹਾਂ, ਜਿਹੜੇ ਟਾਈਪ 2 ਵਾਲੇ ਨੇ, ਜਿਹੜੇ ਬਾਅਦ ਦੇ ਵਿੱਚ ਪੇਸ਼ੈਂਟ ਆਉਂਦੇ ਨੇ, ਉਹਨਾਂ ਦੇ ਵਿੱਚ ਕੀ ਹੈ ਕਿ ਡਰੱਗਸ ਆਪਣਾ ਉਸ ਹੱਦ ਤੱਕ ਕੰਮ ਕਰ ਸਕਦੀਆਂ ਜਦੋਂ ਤੱਕ ਆਪਣੀ ਬਾਡੀ 'ਚ ਇਨਸੂਲਿਨ ਰਿਜ਼ਰਵ ਹੈਗਾ। ਡਰੱਗਸ ਦਾ ਕੰਮ ਹੈ ਇਨਸੂਲਿਨ ਤੋਂ ਕੰਮ ਕਰਵਾਉਣਾ, ਉਹਦੀ ਰੈਜ਼ਿਸਟੈਂਸ ਨੂੰ ਖਤਮ ਕਰਨਾ। ਬਟ ਅਗਰ ਬਾਡੀ ਦੇ ਵਿੱਚ ਆ ਕੇ ਇੱਕ ਟਾਈਮ ਇੱਦਾਂ ਦਾ ਵੀ ਆਉਂਦਾ ਇਨਸੂਲਿਨ ਬਿਲਕੁਲ ਹੀ ਨਹੀਂ ਕੰਮ ਕਰ ਰਹੀ ਜਾਂ ਇਨਸੂਲਿਨ ਰਿਜ਼ਰਵਸ ਹੀ ਨਹੀਂ ਹੈ, ਤਾਂ ਆਪਾਂ ਨੂੰ ਬਾਹਰੋਂ ਇਨਸੂਲਿਨ ਦੇਣੀ ਪਏਗੀ ਫਿਰ।
ਦੇਣੀ।
ਜੀ ਸਰ।
ਤੇ ਮੈਮ, ਇਹਦੇ 'ਚ ਜਿਵੇਂ ਜਿਹੜੇ ਪੇਸ਼ੈਂਟ ਨੇ ਰੂਟੀਨ 'ਚ, ਖਾਸ ਕਰਕੇ ਜਿਨ੍ਹਾਂ ਨੂੰ ਡਾਇਲਿਸਿਸ ਵਗੈਰਾ 'ਤੇ ਜਾਂਦੇ, ਇਹ ਵੀ ਇੱਕ ਰੀਜ਼ਨ ਹੈ ਮੈਮ, ਹੈ ਨਾ?
ਬਿਲਕੁਲ ਬਿਲਕੁਲ ਸਰ। ਕੀ ਹੈ ਕਿ ਜਿਹੜੀ ਸ਼ੂਗਰ ਹੈ ਉਹ ਆਪਣਾ ਆਪਾਂ ਅਗਰ ਸਿਰ ਤੋਂ ਪੈਰ ਤੱਕ ਲੈ ਲਈਏ, ਕਾਫੀ ਹੱਦ ਲੈਵਲ 'ਤੇ ਔਰਗਨਸ ਅਫੈਕਟ ਹੁੰਦੇ ਨੇ। ਆਪਣਾ ਬ੍ਰੇਨ ਦੀ ਗੱਲ ਕਰੀਏ ਤਾਂ ਜਿਹੜੇ ਸਟ੍ਰੋਕ ਹੈਗੇ ਆ, ਆਪਣੇ ਦਿਮਾਗ ਦੇ ਦੌਰੇ ਜਿਹੜੇ ਹੈਗੇ ਆ, ਉਹਦੇ ਰਿਸਕ ਵੱਧਦੇ ਨੇ। ਫਿਰ ਅੱਖਾਂ 'ਤੇ ਗੱਲ ਕਰੀਏ ਤਾਂ ਅੱਖਾਂ ਦੀ ਨਿਗ੍ਹਾ ਦੇ ਵਿੱਚ ਫਰਕ ਆਉਣਾ ਸ਼ੁਰੂ ਹੋ ਜਾਂਦਾ। ਹਾਰਟ ਦੀ ਗੱਲ ਕਰੀਏ, ਹਾਰਟ ਅਟੈਕਸ ਆਉਂਦੇ ਨੇ। ਕਿਡਨੀ ਜਿਹੜੀ ਹੈਗੀ ਹੈ ਉਹ ਤਾਂ ਮੋਸਟਲੀ ਪੇਸ਼ੈਂਟਸ ਜਿਹੜੇ ਆਪਣੇ ਧਿਆਨ ਨਹੀਂ ਰੱਖਦੇ, ਵਿਦ ਟਾਈਮ ਉਹਨਾਂ ਦੀ ਕਿਡਨੀਜ਼ ਅਫੈਕਟ ਹੋ ਹੀ ਜਾਂਦੀਆਂ ਨੇ। ਔਰ ਐਕਚੁਅਲੀ ਜੋ ਪੇਸ਼ੈਂਟ ਕਹਿੰਦੇ ਨੇ ਕਿ ਸਾਨੂੰ ਪਹਿਲਾਂ ਨਹੀਂ ਪਤਾ ਸੀ ਸਾਨੂੰ ਸ਼ੂਗਰ ਹੈ, ਉਹ ਇਹੀ ਸੀ ਕਿ ਇੱਕ ਤਾਂ ਉਹ ਸਕਰੀਨਿੰਗ ਕਰਾਉਂਦੇ ਹੋਏ ਵੀ ਇਗਨੋਰ ਕਰਦੇ ਸੀ, ਬਟ ਹੁਣ ਜਦੋਂ ਉਹਨਾਂ ਨੂੰ ਪਤਾ ਲੱਗਣਾ ਸ਼ੁਰੂ ਹੋ ਜਾਂਦਾ ਕਿ ਕਿਡਨੀਜ਼ ਅਫੈਕਟ ਹੀ ਹੋ ਗਈਆਂ, ਬੋਡੀ 'ਚ ਸੋਜਾ ਆਉਣਾ ਸ਼ੁਰੂ ਹੋ ਗਿਆ, ਇੱਕਦਮ ਸਡਨ weight loss ਹੋ ਗਿਆ ਜਾਂ ਪਿਸ਼ਾਬ ਨਹੀਂ ਆ ਰਿਹਾ ਉਹਨਾਂ ਨੂੰ, ਕੋਈ ਵੀ ਇੱਦਾਂ ਦੀ ਦਿੱਕਤ ਤੋਂ ਬਾਅਦ ਉਹਨਾਂ ਨੂੰ ਪਤਾ ਲੱਗਦਾ ਕਿ ਹਾਂ ਕਿਡਨੀ ਖਰਾਬ ਹੋ ਗਈ, ਔਰ ਕਾਰਨ ਕੀ ਸੀ? ਸ਼ੂਗਰ।
ਸ਼ੂਗਰ।
ਫਿਰ ਆਪਾਂ ਉੱਤੇ ਧਿਆਨ ਦੇਣਾ ਸ਼ੁਰੂ ਹੋ ਜਾਂਦੇ, ਬਟ ਉਸ ਟਾਈਮ ਬਹੁਤ ਲੇਟ ਹੋ ਚੁੱਕਿਆ ਹੁੰਦਾ। ਸੋ ਇਸ ਲਈ ਸ਼ੂਗਰ ਨੂੰ ਆਪਾਂ ਨੂੰ ਪਹਿਲਾਂ ਹੀ ਕੰਟਰੋਲ ਕਰਨਾ ਜ਼ਰੂਰੀ ਹੈ।
ਸੋ ਜਿਵੇਂ ਡਾਕਟਰ ਸਾਹਿਬ ਨੇ ਦੱਸਿਆ ਹੈ ਵੀ ਸ਼ੂਗਰ ਕਿੰਨੀ ਜ਼ਰੂਰੀ ਹੈ ਧਿਆਨ ਰੱਖਣਾ, ਕਿਉਂਕਿ ਜਿਵੇਂ ਅੱਖਾਂ ਦੀ ਨਜ਼ਰ ਨੂੰ ਲੋਸ ਹੋਣਾ, ਜਿਵੇਂ ਡਾਕਟਰ ਸਾਹਿਬ ਮੇਰੇ ਖਿਆਲ 'ਚ ਲੈਂਜ ਵੀ ਪਾਉਣਾ ਮੁਸ਼ਕਲ ਹੋ ਜਾਂਦਾ ਜੇ ਸ਼ੂਗਰ ਮਤਲਬ ਰਟੀਨਾ ਵਗੈਰਾ ਜਿਵੇਂ ਉਹਨੂੰ ਪ੍ਰੋਬਲਮ ਆਉਣੀ ਸ਼ੁਰੂ ਹੋ ਜਾਂਦੀ ਹੈ, ਬ੍ਰੇਨ ਦੀ ਯਾਦਦਾਸ਼ਤ ਘਟਣੀ ਸ਼ੁਰੂ ਹੋ ਜਾਂਦੀ ਹੈ ਅਤੇ ਬ੍ਰੇਨ ਦੇ ਵਿੱਚ ਜਿਵੇਂ ਦੌਰੇ ਪੈਣੇ, ਐਪੀਲੈਪਸੀ ਫਿੱਟ ਜਿਵੇਂ, ਜਾਂ ਕੋਈ ਹੋਰ ਡਿਜ਼ੀਜ਼ ਆਉਣੀ ਆ, ਹਾਰਟ ਦੀ ਪੰਪਿੰਗ ਨੂੰ ਘਟਣਾ ਜਾਂ ਹਾਰਟ ਨੂੰ ਅਟੈਕ ਆਉਣਾ, ਕਿਡਨੀ ਦੇ ਵਿੱਚ ਉਹਦੀ ਫੰਕਸ਼ਨਿੰਗ ਘੱਟ ਜਾਂਦੀ ਹੈ, ਜਿਵੇਂ ਪੇਸ਼ੈਂਟ ਡਾਇਲਸਿਸ 'ਤੇ ਵੀ ਚੱਲ ਜਾਂਦਾ ਜਾਂ ਕ੍ਰੀਏਟਿਨਿਨ ਵਧਣਾ ਸ਼ੁਰੂ ਹੋ ਜਾਂਦਾ, ਇੱਦਾਂ ਹੀ ਯੂਰਿਨ ਇਨਫੈਕਸ਼ਨ ਵਾਰ-ਵਾਰ ਪੇਸ਼ੈਂਟ ਨੂੰ ਹੋਊਗੀ।
ਬਿਲਕੁਲ ਸਰ।
ਬੇਸਿਕਲੀ ਜਿਹੜੀਆਂ ਚੀਜ਼ਾਂ ਡਾਕਟਰ ਸਾਹਿਬ ਦੱਸ ਰਹੇ ਨੇ, ਉਹ ਸਾਰਾ ਕੁਝ ਸ਼ੂਗਰ ਨਾ ਕੰਟਰੋਲ ਹੋਣ ਕਰਕੇ 80 to 90% ਇਹ ਪ੍ਰੋਬਲਮਾਂ ਹੁੰਦੀਆਂ ਹੁੰਦੀਆਂ ਨੇ। ਇਸ ਕਰਕੇ ਸ਼ੂਗਰ ਦੇ ਕੀ ਕੀ ਤੁਹਾਨੂੰ ਮੈਡੀਸਨ ਜਾਂ ਮਤਲਬ ਕੀ ਕੀ ਹੋਰ ਪ੍ਰੀਕੌਸ਼ਨ ਹੈ, ਉਹ ਤੁਹਾਨੂੰ ਅਸੀਂ ਅਗਲੇ ਐਪੀਸੋਡ 'ਚ ਦੱਸਾਂਗੇ। ਨਮਸਕਾਰ, ਸਤਿ ਸ਼੍ਰੀ ਅਕਾਲ।